ਇਸ ਦੇ ਤਹਿਤ ਤੁਸੀਂ ਡੇਢ ਲੱਖ ਰੁਪਏ ਤੋਂ ਲੈ ਕੇ ਪੰਜ ਲੱਖ ਰੁਪਏ ਦਾ ਲੋਨ ਕਿਸੇ ਵੀ ਬੈਂਕ ਤੋਂ ਲੈ ਸਕਦੇ ਹੋ। ਪਰ ਡੇ ਦਾ ਤੁਹਾਨੂੰ ਪੰਜ ਸੌ ਰੁਪਇਆ ਸਿਖਾਉਣ ਦਾ ਵੀ ਕੰਮ ਦਿੰਦੀ ਆ। ਕਹਿਣ ਦਾ ਭਾਵ ਵੀ ਪੰਜ ਸੌ ਰੁਪਇਆ ਹਰ ਰੋਜ਼ ਦਾ ਤੁਹਾਨੂੰ ਦਿਹਾੜੀ ਵੀ ਦਿੱਤੀ ਜਾਊਗੀ। ਇਹ ਚੀਜ਼ਾਂ ਨਾਨ ਰਿਫੰਡੇਬਲ, ਪੰਦਰਾਂ ਹਜ਼ਾਰ ਰੁਪਏ ਦੀਆਂ ਉਹਨੂੰ ਚੀਜ਼ਾਂ ਦਿੱਤੀਆਂ ਜਾਂਦੀਆਂ। ਜੇ ਕੋਈ ਸਕੀਮ ਹੈ, ਉਹਦੇ ਵਾਸਤੇ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਡਾਕੂਮੈਂਟੇਸ਼ਨ ਕਿਹੜੇ ਕਿਹੜੇ ਦੀ ਲੋੜ ਪਊਗੀ, ਕਾਗਜ਼ ਕਿਹੜੇ ਕਿਹੜੇ ਉਹਦੇ ਵਿੱਚ ਲੱਗਣਗੇ।
ਵਿਸ਼ਵਕਰਮਾ
ਸੋ ਸਾਰੇ ਹੀ ਸਤਿਕਾਰਯੋਗ ਸਾਥੀਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸੋ ਸਤਿਕਾਰਯੋਗ ਸਾਥੀਓ, ਮੈਂ ਤੁਹਾਡਾ ਆਪਣਾ ਡਾਕਟਰ ਰਣਜੀਤ ਸਿੰਘ, ਚੇਅਰਮੈਨ ਕਮ ਸੰਸਥਾਪਕ ਐਸਸੀ ਫਰੰਟ ਰਜਿਸਟਰਡ ਪੰਜਾਬ। ਸੋ ਸਾਰੇ ਹੀ ਫੇਸਬੁੱਕ ਸਾਥੀਆਂ ਨੂੰ ਅੱਜ ਆਪਾਂ P M ਵਿਸ਼ਵਕਰਮਾ ਯੋਜਨਾ ਦਾ ਜਿਹੜਾ ਕੀ ਕੀ ਲਾਭ ਹੈ, ਕਿਹੜੇ ਕਿਹੜੇ ਲੋਕ ਇਹਨਾਂ ਦਾ ਲਾਭ ਉਠਾ ਸਕਦੇ ਆ, ਉਸ ਦੇ ਸੰਬੰਧ ਵਿੱਚ ਆਪਾਂ ਜਾਣਕਾਰੀ ਦੇਵਾਂਗੇ। ਜਾਣਕਾਰੀ ਦੇਣ ਤੋਂ ਪਹਿਲਾਂ ਮੈਂ ਆਪ ਸਭ ਨੂੰ ਇੱਕ ਬੇਨਤੀ ਕਰਾਂ ਕਿ ਜਿਹੜੇ ਵੀ ਇਸ ਵੀਡੀਓ ਨੂੰ ਦੇਖਣ, ਸੁਣਨ, ਆਪ ਆਪਣਾ ਨਿੱਜੀ ਫਰਜ਼ ਸਮਝਦੇ ਹੋਏ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨੀ ਆ ਤਾਂ ਕਿ ਗਰੀਬ ਲੋਕ ਇਹਨਾਂ ਸਕੀਮਾਂ ਦਾ ਵੱਧ ਤੋਂ ਵੱਧ ਲਾਭ ਉਠਾ ਸਕਣ। ਸੋ ਸਤਿਕਾਰਯੋਗ ਸਾਥੀਓ, ਵਿਸ਼ਵਕਰਮਾ ਸਕੀਮ ਹੈ, ਉਹਦੇ ਵਾਸਤੇ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਡਾਕੂਮੈਂਟੇਸ਼ਨ ਕਿਹੜੇ ਕਿਹੜੇ ਦੀ ਲੋੜ ਪਊਗੀ, ਕਾਗਜ਼ ਕਿਹੜੇ ਕਿਹੜੇ ਉਹਦੇ ਵਿੱਚ ਲੱਗਣਗੇ। ਸੋ ਸਭ ਤੋਂ ਪਹਿਲਾਂ ਆਪਾਂ ਨੂੰ ਇੱਕ ਆਧਾਰ ਕਾਰਡ ਚਾਹੀਦਾ ਆ, ਮੋਬਾਈਲ ਨੰਬਰ ਜਿਸ ਦੇ ਨਾਲ ਆਧਾਰ ਕਾਰਡ ਨਾਲ ਲਿੰਕ, ਉਹ ਆਧਾਰ ਕਾਰਡ ਚਾਹੀਦਾ ਆ, ਨਹੀਂ ਤੇ ਇਹਦੇ ਵਿੱਚ ਅਪਲਾਈ ਕਰਨ ਦੇ ਵਿੱਚ ਦਿੱਕਤ ਆ ਸਕਦੀ ਆ। ਪੈਨ ਕਾਰਡ ਚਾਹੀਦੀ ਆ, ਬੈਂਕ ਦੀ ਕਾਪੀ ਚਾਹੀਦੀ ਆ ਔਰ ਪਰਿਵਾਰ ਦੇ ਸਾਰੇ ਹੀ ਆਧਾਰ ਕਾਰਡ ਆਪ ਜੀ ਦੇ ਪਾਸ ਚਾਹੀਦੇ ਆ ਇਸ ਨੂੰ ਅਪਲਾਈ ਕਰਨ ਦੇ ਲਈ। ਹੁਣ ਗੱਲ ਕਰਦੇ ਆ ਕਿ ਕਿਹੜੇ-ਕਿਹੜੇ ਸਾਥੀ ਇਹਦਾ ਲਾਭ ਉਠਾ ਸਕਦੇ ਆ। ਜੋ ਗਰੀਬ, ਇਹ ਮੋਸਟਲੀ ਜ਼ਿਆਦਾ ਜਿਹੜਾ ਹੈਗਾ ਆ ਇਹ ਸ਼ਡਿਊਲਡ ਕਾਸਟ ਲੋਕਾਂ ਵਾਸਤੇ, ਗਰੀਬ ਲੋਕਾਂ ਵਾਸਤੇ ਯੋਜਨਾ ਆ, ਪਰ ਅੱਜ ਕੱਲ੍ਹ ਸਾਰੇ ਹੀ ਲੋਕ ਇਸ ਦਾ ਲਾਭ, ਵੱਖ-ਵੱਖ ਵਰਗ ਵੀ ਇਸ ਕਾਰੋਬਾਰਾਂ ਦੇ ਵਿੱਚ ਆ ਚੁੱਕੇ ਆ। ਉਦਾਹਰਨ ਦੇ ਤੌਰ ਦੇ ਉੱਤੇ ਜੇ ਕੋਈ ਬੰਦਾ ਕਟਿੰਗ ਦਾ ਕੰਮ ਕਰਦਾ ਆ, ਨਾਈ ਦਾ ਕੰਮ ਕਰਦਾ ਆ, ਤਾਂ ਉਹ ਵੀ ਇਸ ਕੈਟਾਗਰੀ ਦੇ ਵਿੱਚ ਆ ਸਕਦਾ ਆ। ਔਰ ਇਹਦੇ ਵਿੱਚ ਆਰਮਡ ਜਿਹੜੇ ਹਥਿਆਰ ਬਣਾਉਂਦੇ ਆ, ਉਹ ਵੀ ਇਹਦੇ ਵਿੱਚ ਆ ਸਕਦੇ ਆ। ਟੋਕਰੀ ਬਣਾਉਣ ਵਾਲੇ, ਛਿੱਕੀ ਛਿੱਕੂ ਬਣਾਉਣ ਵਾਲੇ, ਆਮ ਪਿੰਡਾਂ ਥਾਵਾਂ ਦੇ ਵਿੱਚ ਜਿਹੜੇ ਟੋਕਰੇ ਬਣਾਉਂਦੇ ਆ, ਉਹ ਵੀ ਇਸ ਯੋਜਨਾ ਦੇ ਤਹਿਤ ਆ ਸਕਦੇ ਆ। ਕਿਸ਼ਤੀ ਬਣਾਉਣ ਵਾਲੇ ਉਹ ਵੀ ਆ ਸਕਦੇ ਆ, ਲੋਹਾਰ ਵੀ ਇਹਦੇ ਵਿੱਚ ਆ ਸਕਦੇ ਆ, ਮੋਚੀ, ਖਿਡੌਣੇ ਵੇਚਣ ਵਾਲੇ, ਤਾਲੇ ਬਣਾਉਣ ਵਾਲੇ, ਮਾਲਾ ਬਣਾਉਣ ਵਾਲੇ, ਔਰ ਇਸ ਤੋਂ ਇਲਾਵਾ ਇਹਦੇ ਵਿੱਚ ਮਿਸਤਰੀ ਜੋ ਕਿ ਰਾਜਗਿਰੀ ਦਾ ਕੰਮ ਕਰਦੇ ਆ, ਉਹ ਵੀ ਇਹਦੇ ਵਿੱਚ ਸਕੀਮ ਦੇ ਵਿੱਚ ਆਉਂਦੇ ਆ। ਗਮਲੇ, ਦੀਵੇ, ਘੜੇ ਬਣਾਉਣ ਵਾਲੇ, ਉਹ ਵੀ ਇਸ ਯੋਜਨਾ ਦੇ ਤਹਿਤ ਆਉਂਦੇ ਆ। ਦਰਜੀ, ਧੋਬੀ, ਨਾਈ, ਉਹ ਵੀ ਇਸ ਸਕੀਮ ਨਾਲ ਸਕੀਮ ਦੇ ਤਹਿਤ ਆਉਂਦੇ ਆ। ਹੁਣ ਇਹਦੇ ਵਿੱਚ ਕੀ ਆ ਵੀ ਇਹ ਜਦੋਂ ਇਹ ਕੈਟਾਗਰੀ ਇਹਦੇ ਵਿੱਚ ਆ ਗਈ ਤਾਂ ਇਹਦੇ ਬੈਨੀਫਿਟਸ ਕੀ ਆ? ਸਭ ਤੋਂ ਪਹਿਲਾਂ ਸਾਥੀਓ, ਇਹ ਇਹ ਕਿਹਨਾਂ ਲੋਕਾਂ ਵਾਸਤੇ ਆ? ਜਿਹੜੇ ਲੋਕ ਆਲਰੇਡੀ ਕੰਮ ਕਰ ਰਹੇ ਆ ਔਰ ਆਪਣੇ ਕਾਰੋਬਾਰ ਨੂੰ ਹੋਰ ਜ਼ਿਆਦਾ ਡਿਵੈਲਪ ਕਰਨਾ ਚਾਹੁੰਦੇ ਆ, ਇਹ ਸਕੀਮ ਉਹਨਾਂ ਲੋਕਾਂ ਵਾਸਤੇ। ਉਦਾਹਰਨ ਦੇ ਤੌਰ ਦੇ ਉੱਤੇ ਕੋਈ ਇਨਸਾਨ ਕਟਿੰਗ ਦਾ ਕੰਮ ਕਰਦਾ ਆ ਜਾਂ ਫਿਰ ਕੋਈ ਆਪਣੇ ਔਰਤ ਹੈ, ਕੋਈ ਵੀਰ ਹੈ, ਉਹ ਟੇਲਰ ਦਾ ਕੰਮ ਕਰਦੇ ਆ, ਤਾਂ ਟੇਲਰ ਦਾ ਉਹ ਹੋਰ ਐਡਵਾਂਸ ਕੰਮ ਸਿੱਖਣਾ ਚਾਹੁੰਦੇ ਆ, ਤਾਂ ਗਵਰਨਮੈਂਟ ਕੀ ਕਰਦੀ ਆ? ਪਰ ਡੇ ਦਾ ਤੁਹਾਨੂੰ ਪੰਜ ਸੌ ਰੁਪਈਆ ਸਿਖਾਉਣ ਦਾ ਵੀ ਕੰਮ ਦਿੰਦੀ ਆ। ਕਹਿਣ ਦਾ ਭਾਵ ਵੀ ਪੰਜ ਸੌ ਰੁਪਈਆ ਹਰ ਰੋਜ਼ ਦਾ ਤੁਹਾਨੂੰ ਦਿਹਾੜੀ ਵੀ ਦਿੱਤੀ ਜਾਊਗੀ ਕੰਮ ਸਿਖਾਉਣ ਦੇ ਬਦਲੇ। ਦੇਖੋ ਕਿੰਨੀ ਅਜੀਬ ਗੱਲ ਹੈ, ਤੁਹਾਨੂੰ ਕੰਮ ਵੀ ਸਿਖਾਇਆ ਜਾਵੇਗਾ ਔਰ ਪੰਜ ਸੌ ਰੁਪਈਆ ਪਰ ਡੇ ਦਾ ਵੀ ਦਿੱਤਾ ਜਾਵੇਗਾ। ਇਹ ਜਿਹੜੇ ਹੈਗੇ ਆ ਪੰਜ ਤੋਂ ਲੈ ਕੇ ਇਹਦੇ ਵਿੱਚ ਤੁਸੀਂ ਪੰਦਰਾਂ ਦਿਨ ਦੀ ਟ੍ਰੇਨਿੰਗ ਜਿਹੜੀ ਹੈਗੀ ਹੁੰਦੀ ਆ, ਟ੍ਰੇਨਿੰਗ ਪੀਰੀਅਡ, ਤੇ ਹਰ ਰੋਜ਼ ਦਾ ਤੁਹਾਨੂੰ ਪੰਜ ਸੌ ਰੁਪਈਆ ਵੀ ਗਵਰਨਮੈਂਟ ਦਿੰਦੀ ਆ। ਇਸ ਤੋਂ ਇਲਾਵਾ ਜਦੋਂ ਤੁਸੀਂ ਇਸ ਟ੍ਰੇਨਿੰਗ ਸੈਸ਼ਨ ਪੂਰਾ ਕਰ ਲੈਂਦੇ ਹੋ ਤਾਂ ਤੁਹਾਨੂੰ ਇੱਕ ਸਰਟੀਫਿਕੇਟ ਦਿੱਤਾ ਜਾਂਦਾ ਆ, ਜਿਸ ਦੇ ਤਹਿਤ ਤੁਸੀਂ ਡੇਢ ਲੱਖ ਰੁਪਏ ਤੋਂ ਲੈ ਕੇ ਪੰਜ ਲੱਖ ਰੁਪਏ ਦਾ ਲੋਨ ਕਿਸੇ ਵੀ ਬੈਂਕ ਤੋਂ ਲੈ ਸਕਦੇ ਹੋ। I card ਇਸ ਦੇ ਵਿੱਚ ਦਿੱ- ਦਿੱਤਾ ਜਾਂਦਾ। ਟੂਲ ਕਿੱਟ ਸਭ ਤੋਂ ਵੱਡੀ ਗੱਲ ਹੈ, ਟੂਲ ਕਿੱਟ ਨਾਨ ਰਿਫੰਡੇਬਲ ਆ। ਜਿੱਦਾਂ ਕੋਈ ਹਲਵਾਈ ਆ, ਉਹਦੇ ਕੜਛੀਆਂ ਵਿੱਚ ਆ ਗਏ, ਉਹਦੇ ਵਿੱਚ ਕੜਾਈ ਆ ਗਏ, ਖੁਰਪੇ ਆ ਗਏ, ਇਹ ਚੀਜ਼ਾਂ ਨਾਨ ਰਿਫੰਡੇਬਲ ਪੰਦਰਾਂ ਹਜ਼ਾਰ ਰੁਪਏ ਦੀਆਂ ਉਹਨੂੰ ਚੀਜ਼ਾਂ ਦਿੱਤੀਆਂ ਜਾਂਦੀਆਂ। ਜੇ ਕੋਈ ਵੀ ਟੇਲਰ ਦਾ ਕੰਮ ਕਰਦਾ ਤਾਂ ਪੰਦਰਾਂ ਹਜ਼ਾਰ ਰੁਪਏ ਦੀਆਂ ਮਸ਼ੀਨਾਂ ਉਹਨੂੰ ਬਿਲਕੁਲ ਫ੍ਰੀ ਦਿੱਤੀਆਂ ਜਾਂਦੀਆਂ ਆ, ਜਿਹਦਾ ਉਹਨੇ ਕੋਈ ਵੀ ਪੈਸਾ ਨਹੀਂ ਵਾਪਸ ਗਵਰਨਮੈਂਟ ਨੂੰ ਕਰਨਾ। ਸੋ ਇਹ ਜਾਣਕਾਰੀ ਆਪ ਜੀ ਨੂੰ ਜੇਕਰ ਚੰਗੀ ਲੱਗੀ ਆ ਤਾਂ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਸਾਡੇ ਗਰੀਬ ਭੈਣ ਭਰਾ ਇਸ ਦਾ ਵੱਧ ਤੋਂ ਵੱਧ ਲਾਭ ਉਠਾ ਸਕਣ। ਸਤਿ ਸ਼੍ਰੀ ਅਕਾਲ।